ਨਕੋਦਰ ਦੇ ਇੰਡੋ ਸਵਿਸ ਇੰਟਰਨੈਸ਼ਨਲ ਕਾਨਵੈਂਟ ਸਕੂਲ ਦੇ ਵਿੱਚ ਸਪੋਰਟਸ ਮੀਟ ਦਾ ਆਯੋਜਨ ਅਤੇ ਕਲਚਰ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਚੇਅਰਮੈਨ ਵਿਪਨ ਸ਼ਰਮਾ ਨੇ ਕਿਹਾ ਕਿ ਸਾਨੂੰ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇਸ ਤਰ੍ਹਾਂ ਦੀਆਂ ਸਪੋਰਟਸ ਮੀਟ ਕਰਵਾਉਣੀਆਂ ਚਾਹੀਦੀਆਂ ਹਨ ਅਤੇ ਉਹਨਾਂ ਕਿਹਾ ਕਿ ਸਾਡੇ ਬੱਚੇ ਖੇਡਾਂ ਵੱਲ ਧਿਆਨ ਦੇਣ, ਨਸ਼ਿਆਂ ਨੂੰ ਛੱਡ ਕੇ। ਜਿੱਥੇ ਸਰਕਾਰਾਂ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ, ਖੇਡ ਮੇਲੇ ਕਰਵਾਏ ਜਾ ਰਹੇ ਹਨ ਬੱਚਿਆਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ, ਅਤੇ ਇਸੇ ਦੇ ਸਬੰਧ ਵਿੱਚ ਹੀ ਸਾਡੇ ਵੱਲੋਂ ਵੀ ਇਹ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ। ਅਤੇ ਉਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾਣਾ ਚਾਹੀਦਾ ਹੈ, ਇਸੇ ਤਹਿਤ ਹੀ ਸਪੋਰਟਸ ਮੀਟ ਕਰਵਾਈਆਂ ਜਾ ਰਹੀਆਂ ਹਨ। ਇਸ ਮੌਕੇ ਸਕੂਲ ਦੇ ਚੇਅਰਮੈਨ ਵਿਪਨ ਸ਼ਰਮਾ ਅਤੇ ਚੇਅਰਪਰਸਨ ਮੈਡਮ ਜੋਤੀ ਸ਼ਰਮਾ ਵੱਲੋਂ ਇਸ ਸਪੋਰਟਸ ਮੀਟ ਦੀ ਸ਼ੁਰੂਆਤ ਕਰਵਾਈ ਗਈ ਅਤੇ ਸਕੂਲ ਦੇ ਪ੍ਰਿੰਸੀਪਲ ਪੰਕਜ ਸ਼ਰਮਾ ਵੱਲੋਂ ਸਪੋਰਟਸ ਮੀਟ ਦੌਰਾਨ ਹੋਣ ਜਾ ਰਹੀਆਂ ਖੇਡਾਂ ਬਾਰੇ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਗਈ। ਖੇਡਾਂ ਵਿੱਚ ਜਿਨ੍ਹਾਂ ਬੱਚਿਆਂ ਨੇ ਵਧੀਆ ਪ੍ਰਦਰਸ਼ਨ ਕੀਤਾ, ਉਹਨਾਂ ਨੂੰ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਸਰ, ਅੱਜ ਇੰਡੋ ਸਵਿਸ ਕਾਨਵੈਂਟ ਸਕੂਲ ਦੇ ਵਿੱਚ ਜਿਹੜਾ ਹੈਗਾ ਸਪੋਰਟਸ ਮੀਟ ਕਰਵਾਈਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਅਸੀਂ ਨਾ ਬੱਚਿਆਂ ਦੇ ਲਈ ਐਨੂਅਲ ਸਪੋਰਟਸ ਮੀਟ ਦਾ ਆਰਗੇਨਾਈਜੇਸ਼ਨ ਕਰਿਆ ਹੈ। ਇਸ ਦੇ ਵਿੱਚ ਆਪਾਂ ਗੇਮਸ ਦੇ ਨਾਲ ਨਾਲ ਬੱਚਿਆਂ ਨੂੰ ਕੁਝ ਕਲਚਰਲ ਐਕਟੀਵਿਟੀਜ਼ ਵੀ ਕਰਵਾ ਰਹੇ ਨੇ। ਬੱਚਿਆਂ ਲਈ ਆਪਾਂ ਡਿਫਰੈਂਟ ਕਾਈਂਡਸ ਦੀਆਂ ਗੇਮ ਰੱਖੀਆਂ ਨੇ ਇਹਦੇ ਵਿੱਚ, ਜਿੱਦਾਂ ਬੱਚਿਆਂ ਲਈ ਹੋ ਗਿਆ ਲੈਮਨ ਸਪੂਨ ਰੇਸ ਹੋ ਗਿਆ, ਸੈਕ ਰੇਸ ਹੋ ਗਿਆ, ਹਡਲ ਰੇਸ ਹੋ ਗਿਆ, ਡੰਬਲ ਰੇਸ ਹੋ ਗਈ ਹੈ, ਡੰਬਲ ਐਕਸਰਸਾਈਜ਼ਸ ਵੀ ਰੱਖੀਆਂ ਗਈਆਂ ਨੇ ਵਿੱਚ, ਬਾਸਕਟਬਾਲ ਹੈ, ਵਾਲੀਬਾਲ ਹੈ ਤੇ ਵੈਰਾਈਟੀ ਆਫ ਗੇਮਸ ਅਸੀਂ ਬੱਚਿਆਂ ਦੇ ਲਈ ਅੱਜ ਕਰਵਾ ਰਹੇ ਨੇ। ਤੇ ਇਸ ਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਦੇ ਸਾਰੇ ਹੀ ਬੱਚੇ ਪਾਰਟਿਸਿਪੇਟ ਕਰ ਰਹੇ ਹਨ।
ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਦੇਖੋ, ਬੱਚੇ ਜਿੰਨਾ ਸਪੋਰਟਸ ਦੇ ਨਾਲ ਜੁੜੇ ਹੁੰਦੇ ਨੇ, ਉਨੇ ਹੀ ਵਧੀਆ ਅਕੈਡਮਿਕਸ ਦੇ ਵਿੱਚ ਵੀ ਆਉਂਦੇ ਨੇ ਬੱਚੇ। ਜੇ ਬੱਚਾ, ਤੁਸੀਂ ਸੁਣਿਆ ਜਿੱਦਾਂ ਇੱਕ ਆਪਣੀ ਕਹਾਵਤ ਹੈ ਜੀ, ਇੱਕ ਫਿਟ ਬਾਡੀ ਦੇ ਵਿੱਚ ਹੈਲਦੀ ਮਾਈਂਡ ਹੁੰਦਾ ਹੈ, ਤੇ ਜੇ ਬੱਚੇ ਜਿੰਨੇ ਫਿਟ ਰਹਿਣਗੇ, ਫਿਟ ਰਹਿਣ ਦਾ ਜਰੀਆ ਜਿਹੜਾ ਹੈਗਾ ਉਹ ਸਪੋਰਟਸ ਹੀ ਹੈਗਾ। ਦੂਜਾ, ਬੱਚੇ ਦੇਖੋ ਅੱਜ ਕੱਲ੍ਹ ਸਿਟਿੰਗ ਮੋਬਾਈਲਸ ਵੱਲ ਨੂੰ ਜ਼ਿਆਦਾ ਹੋ ਗਏ ਨੇ, ਮੋਬਾਈਲਸ ਵੱਲ ਨੂੰ ਹੋ ਗਏ ਨੇ, ਇੰਸਟਾਗ੍ਰਾਮ ਦੇਖ ਰਹੇ ਨੇ, ਫਾਲਤੂ ਦੀਆਂ ਰੀਲਾਂ ਤੇ ਆਪਣਾ ਟਾਈਮ ਵੇਸਟ ਕਰਦੇ ਨੇ। ਤੇ ਜੇ ਬੱਚਾ ਸਪੋਰਟਸ ਦੇ ਵਿੱਚ ਲੱਗਿਆ ਰਹੇਗਾ, ਉਹ ਫਰੈਸ਼ ਹੋ ਜਾਏਗਾ, ਉਹਦੀ ਬਾਡੀ ਫਿਟ ਹੋਏਗੀ, ਉਨਾ ਹੀ ਵਧੀਆ ਉਹ ਅਕੈਡਮਿਕ ਦੇ ਵਿੱਚ ਕਰੇਗਾ। ਜੇ ਅਕੈਡਮਿਕ ਦੇ ਵਿੱਚ ਵਧੀਆ ਕਰ ਰਿਹਾ ਤਾਂ ਉਨਾ ਹੀ ਵਧੀਆ ਉਹ ਆਪਣੇ ਫਿਊਚਰ ਨੂੰ ਸ਼ੇਪ ਕਰਦਾ ਹੈ ਤੇ ਇੱਕ ਬਹੁਤ ਵਧੀਆ ਪੋਜੀਸ਼ਨ ਤੇ ਨਿਕਲਦਾ ਹੈ ਬੱਚਾ।
ਸਰਕਾਰ ਵੱਲੋਂ ਵੀ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ, ਯੁੱਧ ਨਸ਼ਾ ਵਿਰੁੱਧ ਚਲਾਇਆ ਜਾ ਰਿਹਾ, ਮੁਹਿੰਮ ਚਲਾਈ ਜਾ ਰਹੀ ਹੈ, ਜਾਂ ਫਿਰ ਖੇਡਾਂ ਪ੍ਰਤੀ ਜਿਹੜਾ ਉਤਸ਼ਾਹਿਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਗਵਰਨਮੈਂਟ ਦੇ ਵੀ ਬਹੁਤ ਵਧੀਆ ਉਪਰਾਲੇ ਹੁੰਦੇ ਨੇ ਇਸ ਚੀਜ਼ ਦੇ ਵਿੱਚ। ਗਵਰਨਮੈਂਟਸ ਕੋਈ ਓਲੰਪਿਕਸ ਅਰੇਂਜ ਕਰ ਰਹੇ ਨੇ, ਕੋਈ ਏਸ਼ੀਅਨ ਗੇਮਸ ਅਰੇਂਜ ਕਰ ਰਹੇ ਨੇ। ਇਹ ਕੀ ਹੁੰਦਾ ਹੈ ਕਿ ਜਦੋਂ ਬੱਚਾ ਗੇਮਸ ਦੇ ਵਿੱਚ ਆਪਣੇ ਆਪ ਨੂੰ ਇੰਗੇਜ ਰੱਖੇਗਾ, ਉਹਦੇ ਮਾਈਂਡ ਦੇ ਵਿੱਚ ਕੀ ਹੈ, ਦੋ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ ਕਿ ਆਪਾਂ ਇੱਕ ਤਾਂ ਕੰਪੀਟੀਸ਼ਨਸ ਕਰਨਾ ਹੈ। ਜਦੋਂ ਕੰਪੀਟੀਸ਼ਨ ਕਰਨਾ ਹੈ ਤਾਂ ਉਹਦੇ ਲਈ ਉਹਨੂੰ ਹਾਰਡ ਵਰਕ ਵੀ ਕਰਨਾ ਪਏਗਾ। ਬੱਚਾ ਇੱਕ ਹਾਰਡ ਵਰਕ ਵੱਲ ਨੂੰ ਜਾਂਦਾ ਹੈ। ਜਦੋਂ ਹਾਰਡ ਵਰਕ ਵੱਲ ਨੂੰ ਜਾ ਰਿਹਾ, ਉਹਦੇ ਨਾਲ ਕੀ ਹੈ, ਕਈ ਵਾਰ ਉਹ ਲੂਜ਼ ਕਰ ਜਾਂਦਾ ਹੈ। ਲੂਜ਼ ਕਰਨ ਦੇ ਨਾਲ ਉਹਦੀ ਇਮੋਸ਼ਨਲ ਕੰਟਰੋਲ ਜਿਹੜਾ ਹੈਗਾ ਉਹ ਬਹੁਤ ਵਧੀਆ ਹੁੰਦਾ ਹੈ। ਤੇ ਬੱਚਾ ਕੀ ਹੈ, ਲੂਜ਼ ਕਰਕੇ, ਅੱਜ ਕੱਲ੍ਹ ਨਾ ਜਿੱਦਾਂ ਬੱਚਿਆਂ ਦੀ ਵੀ ਪੇਸ਼ੈਂਸ ਨਹੀਂ ਰਹੇ, ਪੇਸ਼ੈਂਸ ਬਹੁਤ ਘੱਟ ਗਈ ਹੈ। ਉਹ ਪੇਸ਼ੈਂਸ ਜਿਹੜੀ ਹੈਗੀ ਉਹਦੇ ਨਾਲ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਬੱਚੇ ਦੀ ਕਿ ਅਸੀਂ ਲੂਜ਼ ਵੀ ਕਰ ਸਕਦੇ ਹਾਂ, ਵਿਨ ਵੀ ਕਰਦੇ ਹਾਂ। ਪਰ ਇਹਦੇ ਨਾਲ ਨਾਲ ਜਦੋਂ ਉਹ ਪਾਰਟੀਸਪੇਟ ਕਰ ਰਿਹਾ ਕਿਸੇ ਚੀਜ਼ ਦੇ ਵਿੱਚ, ਤਾਂ ਪਾਰਟੀਸਪੇਸ਼ਨ ਉਸ ਬੱਚੇ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਂਦੀ ਹੈ, ਉਹਨੂੰ ਹਾਰਡ ਵਰਕ ਕਰਨ ਲਈ ਮੋਟੀਵੇਟ ਕਰਦੀ ਹੈ।
ਜਿਹੜੇ ਬੱਚੇ ਅੱਜ ਅੱਵਲ ਰਹਿਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਬੱਚੇ ਅੱਵਲ
ਖੇਡਾਂ ਦੇ ਵਿੱਚ ਅੱਜ ਵਧੀਆ ਪਰਫਾਰਮੈਂਸ ਕਰਨਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਹਾਂ, ਜਿਹੜੇ ਬੱਚੇ ਦੇਖੋ ਪਰਫਾਰਮ ਕਰਨਾ ਚਾਹੇਂਗੇ, ਆਪਾਂ ਉਹਨਾਂ ਨੂੰ ਕੰਗ੍ਰੈਚੁਲੇਟ ਕਰਾਂਗੇ ਪਹਿਲਾਂ ਹੀ ਐਡਵਾਂਸ ਦੇ ਵਿੱਚ, ਜਿਹੜੇ ਬੱਚੇ ਪਰਫਾਰਮ ਕਰਕੇ ਬਹੁਤ ਅੱਗੇ ਆ ਰਹੇ, ਕਿਉਂਕਿ ਉਹਨਾਂ ਨੇ ਬਹੁਤ ਹਾਰਡ ਵਰਕ ਕਰਿਆ ਇਸ ਚੀਜ਼ ਲਈ। ਜਦੋਂ ਵੀ ਆਪਾਂ ਇੱਕ ਕੰਪੀਟੀਸ਼ਨ ਦੇ ਵਿੱਚ ਆਉਂਦੇ ਨੇ ਤਾਂ ਉਹਦੇ ਵਿੱਚ ਕੀ ਹੈ ਕਿ ਆਪਾਂ ਨੂੰ ਸਭ ਤੋਂ ਬੈਸਟ ਦੇਣ ਲਈ ਬਹੁਤ ਜ਼ਿਆਦਾ ਹਾਰਡ ਵਰਕ ਕਰਨਾ ਪੈਂਦਾ ਹੈ ਤੇ ਉਹ ਬੱਚਿਆਂ ਦੇ ਇੱਕ ਐਫਰਟਸ ਹੈਗੇ ਤੇ ਅਸੀਂ ਚਾਹੁੰਦੇ ਨੇ ਕਿ ਸਾਡੇ ਬੱਚੇ ਅੱਗੇ ਆਉਣ। ਨਾਲ ਨਾਲ ਜਿਹੜੇ ਬੱਚੇ ਪਿੱਛੇ ਵੀ ਰਹਿ ਗਏ, ਮੰਨ ਲਓ ਲੂਜ਼ ਕਰ ਰਹੇ ਨੇ, ਉਹ ਲੂਜ਼ ਕਰਨਾ ਨਹੀਂ, ਉਹਨਾਂ ਲਈ ਇੱਕ ਇਹ ਹੈ ਕਿ ਪਾਰਟੀਸਪੇਸ਼ਨ ਕਰਿਆ ਬੱਚੇ ਨੇ, ਪਾਰਟੀਸਪੇਸ਼ਨ ਜਿਹੜਾ ਹੈ ਉਹ ਉਹਨਾਂ ਨੂੰ ਅੱਗੇ ਵਿਨਿੰਗ ਤੱਕ ਵੀ ਲੈ ਕੇ ਜਾਏਗਾ।
ਸਰ, ਅੱਜ ਸਕੂਲ ਦੇ ਵਿੱਚ ਜਿਹੜਾ ਹੈਗਾ ਵਾ ਸਪੋਰਟਸ ਮੀਟ ਕਰਵਾਈ ਜਾ ਰਹੀ, ਕੀ ਕਹਿਣਾ ਚਾਹੋਗੇ?
Run to the chair placed at a distance.
ਇਸ ਵਾਰ ਅਸੀਂ ਡਿਸਾਈਡ ਕੀਤਾ ਕਿ ਜਿਸ ਤਰ੍ਹਾਂ ਸਾਡੇ ਪਹਿਲੇ ਹਰ ਸਾਲ ਕਲਚਰ ਪ੍ਰੋਗਰਾਮ ਵੀ ਹੁੰਦੇ ਆ, ਐਨੂਅਲ ਕਲਚਰ ਪ੍ਰੋਗਰਾਮ ਹੁੰਦੇ ਆ, ਕਿ ਇਸ ਵਾਰ ਨਾਲ ਅਸੀਂ ਬੱਚਿਆਂ ਨੂੰ ਹੋਰ ਜ਼ਿਆਦਾ ਪ੍ਰਮੋਟ ਕਰਨ ਲਈ ਇਸ ਵਾਰ ਅਸੀਂ ਕਲਚਰ ਪ੍ਰੋਗਰਾਮ ਦੇ ਨਾਲ ਨਾਲ ਸਪੋਰਟਸ ਮੀਟ ਦਾ ਵੀ ਇੱਕ ਜੁਆਇੰਟ ਵੈਂਚਰ ਕੀਤਾ ਹੈ, ਤਾਂ ਕਿ ਜਿਹੜੇ ਬੱਚਿਆਂ ਦਾ ਅਸੀਂ ਦੇਖ ਰਹੇ ਹਾਂ ਕਿ ਪਿਛਲੇ ਟਾਈਮ ਤੋਂ ਬੱਚਿਆਂ ਦਾ ਕਾਫੀ ਸਾਡੇ ਇੰਟਰਸਟ ਜਿਹੜਾ ਸਪੋਰਟਸ ਵੱਲ ਡਾਈਵਰਟ ਹੋ ਰਿਹਾ। ਬੱਚੇ ਜਿਸ ਤਰ੍ਹਾਂ ਕਿ ਸਾਡੇ 2 ਸਾਲ ਪਹਿਲੇ ਜਿਹੜੇ ਸਟੂਡੈਂਟ ਸਾਡੀ ਆਪਣੀ ਬਾਸਕਟਬਾਲ ਦੀ ਟੀਮ ਜਿਹੜੀ ਹੈ ਉਹ ਤਾਮਿਲਨਾਡੂ ਦੇ ਵਿੱਚ ਸੈਕੰਡ ਪੋਜੀਸ਼ਨ ਲੈ ਕੇ ਆਈ ਸੀਗੀ। ਤੇ ਇਸੇ ਤਰ੍ਹਾਂ ਹੀ ਲਾਸਟ ਈਅਰ ਜਿਹੜੀ ਸਾਡੀ ਸਕੂਲ ਦੀ ਟੀਮ ਦੇ ਦੋ ਪਲੇਅਰ ਜਿਹੜੇ ਆ ਉਹ ਮਦਰਾਸ ਦੇ ਵਿੱਚ ਨਾਰਦਰਨ ਰੀਜਨ ਵੱਲੋਂ ਖੇਡਣ ਗਏ। ਤੋ ਇਸ ਕਰਕੇ ਸਾਡੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗੇਮਸ ਵੱਲ ਪ੍ਰਮੋਟ ਕੀਤਾ ਜਾਵੇ।
ਅੱਜ ਕੱਲ੍ਹ ਬੱਚਾ ਜਿਹੜਾ ਹੈਗਾ ਭਟਕਦੇ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬੱਚੇ ਭਟਕਣ ਦੇ ਕਈ ਕਾਰਨ ਹਨ। ਕੁਝ ਤਾਂ ਜਿਹੜੇ ਕਿ ਹੈ ਕਿ ਸਾਡਾ ਇਨਵਾਇਰਨਮੈਂਟ ਇੰਨਾ ਗੰਦਾ ਹੁੰਦਾ ਜਾ ਰਿਹਾ ਹੈ, ਗੰਧਲਾ ਹੁੰਦਾ ਜਾ ਰਿਹਾ ਹੈ ਕਿ ਬੱਚਿਆਂ ਨੂੰ ਐਕਚੁਅਲੀ ਰਾਈਟ ਡਾਇਰੈਕਸ਼ਨ ਨਹੀਂ ਮਿਲ ਰਹੀ। ਕੁਝ ਪੇਰੈਂਟਸ ਜਿਹੜੇ ਹਨ ਉਹ ਬੱਚਿਆਂ ਨੂੰ ਪ੍ਰੋਪਰ ਟਾਈਮ ਨਹੀਂ ਦੇ ਪਾ ਰਹੇ।
ਇੱਥੇ ਇਹ ਚਾਹੀਦਾ ਹੈ ਕਿ ਬੱਚਿਆਂ ਨੂੰ ਰਾਈਟ ਡਾਇਰੈਕਸ਼ਨ ਦੇਣ ਲਈ, ਕਿਉਂਕਿ ਉਹਨਾਂ ਦਾ ਐਨਰਜੀ ਹੈ, ਐਨਰਜੀ ਬੱਚੇ ਵਿੱਚ ਹੈ, ਉਹਨੇ ਕਿਸੇ ਨਾ ਕਿਸੇ ਡਾਈਵਰਸ਼ਨ ਤੇ ਲੈਣੀ ਲੈਣੀ ਹੈ। ਤੇ ਜੇ ਉਹਨੂੰ ਅਸੀਂ ਰਾਈਟ ਡਾਇਰੈਕਸ਼ਨ 'ਚ ਬੱਚਿਆਂ ਨੂੰ ਅਸੀਂ, ਮਾਂ-ਬਾਪ ਨੂੰ ਚਾਹੀਦਾ ਕਿ ਮੈਕਸਿਮਮ ਟਾਈਮ ਬੱਚਿਆਂ ਨਾਲ ਸਪੈਂਡ ਕਰਨ, ਉਹਨਾਂ ਦੇ ਟੇਸਟ ਦੇਖਣ ਕਿ ਉਹ ਕੋਈ ਗਲਤ ਉਹਨਾਂ ਦਾ ਟੇਸਟ ਵੱਲ ਉਹਨਾਂ ਦਾ ਝੁਕਾਅ ਤਾਂ ਨਹੀਂ ਹੋ ਰਿਹਾ। ਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਹਨ, ਤਾਂ ਹੀ ਅਸੀਂ ਬੱਚਿਆਂ ਨੂੰ ਜਿਹੜਾ ਆ ਉਹ ਇੱਕ ਰਾਈਟ ਡਾਇਰੈਕਸ਼ਨ ਤੇ ਲੈ ਕੇ ਜਾ ਸਕਾਂਗੇ। ਬੱਚਿਆਂ ਨੂੰ ਦੇਸ਼ ਭਗਤੀ ਦੀਆਂ, ਆਪਣੇ ਵੱਡੇ ਸੂਰਬੀਰਾਂ ਦੀਆਂ, ਆਪਣੇ ਵੱਡੇ ਵਡੇਰਿਆਂ ਦੀਆਂ, ਜਿਹੜੇ ਵੀ ਸਾਡੇ ਏਡੇ ਮਹਾਨ ਯੋਧੇ ਹੋਏ ਹਨ, ਮਹਾਨ ਫਿਲਾਸਫਰ ਹੋਏ ਹਨ, ਉਹਨਾਂ ਦੀਆਂ ਸਟੋਰੀ ਸੁਣਾਈਏ, ਤਾਂ ਕਿ ਬੱਚਿਆਂ ਨੂੰ ਅਸੀਂ ਜਿਹੜਾ ਆ ਉਹ ਆਪਣੇ ਨਾਲ ਜੋੜ ਕੇ ਰੱਖੀਏ ਤੇ ਉਹਨਾਂ ਨੂੰ ਨਾਲ ਇੱਕ ਜਿਹੜੀ ਭਟਕਣ ਦੀ ਉਮਰ ਤੋਂ ਅੱਗੇ ਲੈ ਕੇ ਜਾਈਏ।
ਬੱਚਿਆਂ ਨੂੰ ਕੀ ਮੈਸੇਜ ਹੈ?
ਮੈਂ ਬੱਚਿਆਂ ਨੂੰ ਇਹ ਮੈਸੇਜ ਦੇਵਾਂਗਾ ਕਿ ਇਹ ਠੀਕ ਹੈ ਕਿ ਸੋਸ਼ਲ ਮੀਡੀਆ ਦਾ ਸਾਡੀ ਲਾਈਫ ਦੇ ਉੱਤੇ ਬੜਾ ਇੰਪੈਕਟ ਪੈ ਰਿਹਾ ਹੈ, ਪਰ ਸਭ ਕੁਝ ਵੀ ਸੋਸ਼ਲ ਮੀਡੀਆ ਨਹੀਂ ਹੈ। ਸਾਡੀ ਲਾਈਫ ਦੇ ਵਿੱਚ ਹੋਰ ਸਾਡੇ ਅਸੀਂ ਜਿਹੜੇ ਸਾਡੇ ਗੋਲ ਹਨ, ਅਸੀਂ ਆਪਣੇ ਟਾਰਗੇਟ ਅਚੀਵ ਕਰਨੇ ਹਨ, ਉਹਦੇ ਲਈ ਸਾਨੂੰ ਜ਼ਰੂਰੀ ਹੈ ਕਿ ਅਸੀਂ ਇੱਕ ਰਾਈਟ ਡਾਇਰੈਕਸ਼ਨ ਤੇ ਚੱਲੀਏ। ਅਸੀਂ ਆਪਣੇ ਪੇਰੈਂਟਸ ਨੂੰ, ਆਪਣੇ ਟੀਚਰਸ ਨੂੰ ਜੋ ਸਨਮਾਨ ਬਣਦਾ ਹੈ ਉਹ ਦਈਏ। ਆਪਣੀ ਐਜੂਕੇਸ਼ਨ ਦਾ ਜਾਂ ਜੋ ਸਪੋਰਟਸ ਵਿੱਚ ਜਿੱਥੇ ਵੀ ਅਸੀਂ ਜਾਣਾ ਹੈ, ਉਹ ਇੱਕ ਪ੍ਰੋਪਰ ਗੋਲ ਨੂੰ ਫਿਕਸ ਕਰਕੇ ਅਸੀਂ ਉੱਤੇ ਪਲੇ ਕਰੀਏ, ਤਾਂ ਹੀ ਅਸੀਂ ਆਪਣੇ ਗੋਲ ਨੂੰ ਅਚੀਵ ਕਰ ਸਕਾਂਗੇ।